ਕਹਾਣੀ ਬਸ਼ੀਰਾ। ਪ੍ਰਸ਼ਨ ਫਸਟ, ਬਸ਼ੀਰਾ ਕਹਾਣੀ ਦਾ ਸਾਰ ਆਪਦੇ ਸ਼ਬਦਾਂ ਵਿੱਚ ਲਿਖੋ। ਬਸ਼ੀਰਾ ਕਹਾਣੀ ਦਾ ਮੁੱਖ ਪਾਤਰ ਬਸ਼ੀਰਾ ਤੇ ਕਹਾਣੀ ਲਿਖਣ ਵਾਲਾ ਲੇਖਕ ਹੈ। ਬਸ਼ੀਰਾ ਲੇਖਕ ਦਾ ਬਹੁਤ ਪੱਕਾ ਦੋਸਤ ਸੀ। ਉਹ ਇਕੱਠੇ ਖੇਡਦੇ ਤੇ ਇਕੱਠੇ ਪੜ੍ਹਦੇ ਹੁੰਦੇ ਸਨ। ਬਸ਼ੀਰਾ ਖੇਡਾਂ ਵਿੱਚ ਬਹੁਤ ਤੇਜ਼ ਸੀ। ਉਹ ਫੁੱਟਬਾਲ ਦਾ ਬਹੁਤ ਨਿਪੁੰਨ ਖਿਡਾਰੀ ਸੀ ਤੇ ਲੇਖਕ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ। ਲੇਖਕ ਨੇ ਬਸ਼ੀਰੇ ਤੋਂ ਬਿਨਾਂ ਕਿਸੇ ਦੀ ਸੰਗਤ ਚੰਗੀ ਨਹੀਂ ਸੀ ਲੱਗਦੀ। ਉਹ ਸਕੂਲ ਵਿੱਚ ਇਕੱਠੇ ਬੈਠਦੇ ਸਨ ਤੇ ਲੇਖਕ ਆਪਣੇ ਜਨਮ ਦਿਨ 'ਤੇ ਬਸ਼ੀਰਾ ਕੋਈ ਨਾ ਕੋਈ ਸੌਗਾਤ ਜ਼ਰੂਰ ਦਿੰਦਾ। ਇੱਕ ਵਾਰੀ ਉਸ ਨੇ ਬਸ਼ੀਰੇ ਨੂੰ ਫੁੱਟਬਾਲ ਤੋਹਫ਼ੇ ਵਿੱਚ ਦਿੱਤੀ। ਇੱਕ ਵਾਰੀ ਕਈ ਦਿਨ ਬਸ਼ੀਰਾ ਸਕੂਲ ਨਾ ਆਇਆ ਤਾਂ ਲੇਖਕ ਉਸ ਨੂੰ ਦੇਖਣ ਲਈ ਘਰ ਚਲਾ ਗਿਆ। ਉਸ ਨੇ ਦੇਖਿਆ ਕਿ ਉਹ ਮੱਝ ਚਾਰ ਰਿਹਾ ਸੀ। ਲੇਖਕ ਦੇ ਪੁੱਛਣ 'ਤੇ ਉਸ ਨੇ ਕਿਹਾ ਕਿ ਮੀਏਂ ਨੇ ਮੱਝ ਲੈ ਲਈ ਹੈ, ਇਸ ਲਈ ਉਹ ਸਕੂਲ ਨਹੀਂ ਆ ਸਕਦਾ। ਪਹਿਲਾਂ ਤਾਂ ਲੇਖਕ ਨੂੰ ਇਹ ਗੱਲ ਸਮਝ ਨਹੀਂ ਆਈ ਕਿ ਮੱਝ ਦਾ ਸਕੂਲ ਨਾਲ ਕੀ ਸੰਬੰਧ ਹੈ। ਇਸ ਕਹਾਣੀ ਵਿੱਚ ਬਸ਼ੀਰਾ ਇੱਕ ਗਰੀਬ ਪਰਿਵਾਰ ਤੋਂ ਹੋਣ ਕਰਕੇ ਉਸ ਨੂੰ ਸਕੂਲ ਛੱਡਣਾ ਪਿਆ ਤੇ ਉਸ ਦੀਆਂ ਫੁੱਟਬਾਲ ਖੇਡਣ ਤੇ ਯੂਨੀਵਰਸਿਟੀ ਵਿੱਚ ਪੜ੍ਹਨ ਦੀਆਂ ਸੱਧਰਾਂ ਵਿੱਚ ਹੀ ਰਹਿ ਗਈਆਂ, ਕਿਉਂਕਿ ਉਸ ਨੂੰ ਘਰ ਦਾ ਗੁਜ਼ਾਰਾ ਚਲਾਉਣ ਲਈ ਮੱਝ ਨੂੰ ਚਾਰ ਕੇ ਉਸ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਨਾ ਪੈਣਾ ਸੀ, ਕਿਉਂਕਿ ਉਹ ਉਹਨਾਂ ਦੀ ਆਮਦਨ ਦਾ ਸਾਧਨ ਸੀ। ਪ੍ਰਸ਼ਨ, ਇਸ ਕਹਾਣੀ ਦੀ ਕਿਹੜੀ ਘਟਨਾ ਨੇ ਲੇਖਕ ਨੂੰ ਰੋਣ ਲਈ ਮਜਬੂਰ ਕਰ ਦਿੱਤਾ? ਉੱਤਰ, ਲੇਖਕ ਬਚਪਨ ਵਿੱਚ ਘੱਟ ਹੀ ਰੋਂਦਾ ਸੀ। ਇੱਕ ਵਾਰੀ ਖੇਡਦੇ ਹੋਏ ਬਸ਼ੀਰੇ ਦੇ ਮੱਥੇ 'ਤੇ ਭੂੰਡ ਲੜ ਗਿਆ ਤੇ ਉਸ ਦੇ ਨੱਕ ਵਿੱਚ ਖੂਨ ਦੀ ਤਤੀਰੀ ਵਗ ਪਈ ਸੀ। ਇਹ ਦੇਖ ਕੇ ਲੇਖਕ ਉੱਚੀ-ਉੱਚੀ ਰੋਣ ਲੱਗ ਪਿਆ। ਭੂੰਡ ਤਾਂ ਬਸ਼ੀਰੇ ਦੇ ਲੜਿਆ ਸੀ, ਪਰ ਲੇਖਕ ਨੂੰ ਇੱਦਾਂ ਮਹਿਸੂਸ ਹੋ ਰਿਹਾ ਸੀ ਕਿ ਉਸਦੇ ਮੱਥੇ 'ਤੇ ਸੋਜ ਆ ਗਈ ਹੋਵੇ। ਪ੍ਰਸ਼ਨ, ਪੜ੍ਹਾਈ ਦੇ ਨਾਲ-ਨਾਲ ਬਸ਼ੀਰਾ ਸਕੂਲ ਦੀਆਂ ਹੋਰ ਕਿਹੜੀਆਂ-ਕਿਹੜੀਆਂ ਕਿਰਿਆਵਾਂ ਵਿੱਚ ਹਿੱਸਾ ਲੈਂਦਾ ਸੀ? ਉੱਤਰ, ਪੜ੍ਹਾਈ ਦੇ ਨਾਲ-ਨਾਲ ਬਸ਼ੀਰਾ ਫੁੱਟਬਾਲ ਖੇਡਦਾ ਸੀ। ਬਸ਼ੀਰੇ ਦੀ ਫੁੱਟਬਾਲ ਦੀ ਕਿੱਕ ਬਹੁਤ ਮਸ਼ਹੂਰ ਸੀ। ਉਸ ਨੂੰ ਗਾਉਣ ਦਾ ਵੀ ਬਹੁਤ ਸ਼ੌਕ ਸੀ। ਉਹ ਸਵੇਰ ਦੀ ਪ੍ਰਾਰਥਨਾ ਸਭਾ ਦੀ ਅਗਵਾਈ ਕਰਦਾ ਸੀ। ਉਹ ਦੌੜਾਂ ਵਿੱਚ ਵੀ ਭਾਗ ਲੈਂਦਾ ਸੀ। ਪ੍ਰਸ਼ਨ, ਫੁੱਟਬਾਲ ਖੇਡ ਰਹੇ ਬਸ਼ੀਰੇ ਨੂੰ ਦੇਖ ਕੇ ਲੇਖਕ ਕੀ ਮਹਿਸੂਸ ਕਰਦਾ ਸੀ? ਉੱਤਰ, ਬਸ਼ੀਰਾ ਫੁੱਟਬਾਲ ਖੇਡਣ ਵਿੱਚ ਬਹੁਤ ਤੇਜ਼ ਸੀ। ਉਹ ਫੁੱਟਬਾਲ ਇੰਜ ਘੁਮਾਉਂਦਾ ਸੀ ਕਿ ਤੱਕਣ ਵਾਲੇ ਹੈਰਾਨ ਰਹਿ ਜਾਂਦੇ ਸਨ। ਉਹ ਉੱਚੀ-ਉੱਚੀ ਉਹਦਾ ਨਾਂ ਲੈ ਕੇ ਤਾਰੀਫ਼ ਕਰਦੇ ਸਨ ਤੇ ਜਦੋਂ ਉਹ ਤਾਰੀਫ਼ ਕਰਦੇ ਸਨ ਤਾਂ ਲੇਖਕ ਨੂੰ ਜਾਪਦਾ ਸੀ ਕਿ ਉਹ ਉਸ ਦੀਆਂ ਤਾਰੀਫ਼ਾਂ ਕਰ ਰਹੇ ਹਨ। ਇਸੇ ਗੱਲ 'ਤੇ ਲੇਖਕ ਆਪਣੇ ਆਪ ਨੂੰ ਇੰਨਾ ਖੁਸ਼ ਹੁੰਦਾ ਸੀ ਕਿ ਫੁੱਲੋਂ ਨਹੀਂ ਸਮਾਉਂਦਾ ਸੀ।
ਪ੍ਰਸ਼ਨ, ਲੇਖਕ ਦੇ ਜਨਮ ਦਿਨ ਮਨਾਉਣ ਆਏ ਮੁੰਡੇ-ਕੁੜੀਆਂ ਵਿੱਚੋਂ ਲੇਖਕ ਨੂੰ ਕਾਂਤੀ ਨਾਂ ਦੀ ਕੁੜੀ ਕਿਉਂ ਚੰਗੀ ਲੱਗੀ? ਉੱਤਰ, ਲੇਖਕ ਨੂੰ ਕਾਂਤੀ ਨਾਂ ਦੀ ਕੁੜੀ ਇਸ ਲਈ ਚੰਗੀ ਲੱਗੀ ਕਿਉਂਕਿ ਉਹ ਬਸ਼ੀਰੇ ਨਾਲ ਗੱਲ ਕਰਦੀ ਸੀ। ਉਸ ਵਿੱਚ ਅਮੀਰੀ ਦੇ ਵੱਟ ਨਹੀਂ ਸਨ ਤੇ ਉਸ ਦੇ ਦਿਲ ਵਿੱਚ ਅੰਗਰੇਜ਼ੀ ਨਹੀਂ ਵਸਦੀ ਸੀ। ਉਸ ਨੇ ਲੇਖਕ ਲਈ ਲਿਆਂਦੀਆਂ ਸੁਗਾਤਾਂ ਵਿੱਚੋਂ ਇੱਕ ਸੁਗਾਤ ਬਸ਼ੀਰੇ ਨੂੰ ਵੀ ਦਿੱਤੀ। ਇਸ ਕਰਕੇ ਉਹ ਲੇਖਕ ਨੂੰ ਚੰਗੀ ਲੱਗਦੀ ਸੀ। ਪ੍ਰਸ਼ਨ, ਲੇਖਕ ਤੇ ਬਸ਼ੀਰੇ ਆਪਣੇ ਭਵਿੱਖ ਬਾਰੇ ਕਿਹੜੀਆਂ ਵਿਉਂਤਾਂ ਬਣਾਉਂਦੇ ਸਨ? ਲੇਖਕ ਤੇ ਬਸ਼ੀਰੇ ਨੇ ਆਪਣੇ ਖ਼ਿਆਲਾਂ ਦੀਆਂ ਉਡਾਰੀਆਂ ਰਾਹੀਂ ਕਈ ਥਾਂ, ਸ਼ਹਿਰ ਤੇ ਧਰਤੀਆਂ ਉੱਡ ਚੁੱਕੇ ਸਨ। ਲੇਖਕ ਸੋਚਦਾ ਸੀ ਕਿ ਅਸੀਂ ਇਕੱਠੇ ਪੜ੍ਹਾਂਗੇ ਤੇ ਇਕੱਠੇ ਯੂਨੀਵਰਸਿਟੀ ਜਾਵਾਂਗੇ। ਲੇਖਕ ਬਸ਼ੀਰੇ ਨੂੰ ਕਹਿੰਦਾ ਹੈ ਕਿ ਫਿਰ ਤੂੰ ਯੂਨੀਵਰਸਿਟੀ ਦੀ ਫੁੱਟਬਾਲ ਦੀ ਟੀਮ ਵਿੱਚ ਚੁਣਿਆ ਜਾਵੇਂਗਾ। ਬਸ਼ੀਰਾ ਕਹਿੰਦਾ ਹੈ ਕਿ ਤੂੰ ਕਿਤਾਬਾਂ ਲਿਖੀਂ, ਮੇਰਾ ਹਾਲ ਵੀ ਲਿਖੀਂ। ਲੋਕ ਤੇਰੀਆਂ ਕਿਤਾਬਾਂ ਪੜ੍ਹਨਗੇ। ਮੈਨੂੰ ਆਪਣੇ ਦੋਸਤ 'ਤੇ ਬੜਾ ਮਾਣ ਹੋਵੇਗਾ। ਦੋਹੇਂ ਜਣੇ ਕਹਿੰਦੇ ਫਿਰ ਆਪਾਂ ਇਕੱਠੇ ਦੇਸ਼-ਵਿਦੇਸ਼ ਦੀ ਸੈਰ ਕਰਨ ਜਾਵਾਂਗੇ। ਇਸ ਤਰ੍ਹਾਂ ਉਹ ਆਪਣੀਆਂ ਸੋਚਾਂ ਰਾਹੀਂ ਭਵਿੱਖ ਦੀਆਂ ਵਿਉਂਤਾਂ ਬਣਾਉਂਦੇ ਸਨ। ਪ੍ਰਸ਼ਨ, ਮੀਏ ਨੇ ਮੱਝ ਖਰੀਦ ਲਈ। ਲੇਖਕ ਨੂੰ ਇਸ ਗੱਲ ਦੀ ਸਮਝ ਕਿਉਂ ਨਹੀਂ ਸੀ ਆ ਰਹੀ? ਜਦੋਂ ਬਸ਼ੀਰਾ ਲੇਖਕ ਨੂੰ ਦੱਸਦਾ ਹੈ ਕਿ ਮੀਏ ਨੇ ਮੱਝ ਖਰੀਦ ਲਈ, ਲੇਖਕ ਨੂੰ ਇਸ ਗੱਲ ਦੀ ਸਮਝ ਨਹੀਂ ਸੀ ਆ ਰਹੀ। ਲੇਖਕ ਇਹੀ ਸੋਚੀ ਜਾਂਦਾ ਸੀ ਕਿ ਮੱਝ ਦਾ ਸੰਬੰਧ ਸਕੂਲ ਨਾ ਆਉਣ ਨਾਲ ਕਿਵੇਂ ਹੈ। ਉਮਰ ਛੋਟੀ ਹੋਣ ਕਰਕੇ ਕਿ ਲੇਖਕ ਨੂੰ ਇਹ ਸਮਝ ਨਹੀਂ ਸੀ ਆ ਰਹੀ, ਪਰ ਹੁਣ ਉਹ ਇਸ ਗੱਲ ਨੂੰ ਸਮਝ ਸਕਦਾ ਸੀ ਕਿ ਗਰੀਬੀ ਕਾਰਨ ਬਸ਼ੀਰੇ ਦੇ ਮੀਏ ਨੂੰ ਮੱਝ ਖਰੀਦਣੀ ਪਈ ਤਾਂ ਜੋ ਉਹ ਦੁੱਧ ਵੇਚ ਕੇ ਆਪਣੇ ਘਰ ਦਾ ਖਰਚਾ ਚਲਾ ਸਕਣ। ਇਸ ਲਈ ਮੱਝ ਨੂੰ ਸਾਂਭਣ ਲਈ ਬਸ਼ੀਰੇ ਨੂੰ ਸਕੂਲ ਛੱਡਣਾ ਪਿਆ। ਇਹ ਗੱਲ ਅੱਜ ਉਹ ਸਮਝ ਸਕਦਾ ਸੀ, ਜੋ ਕਿ ਉਸ ਨੂੰ ਬਹੁਤ ਤਕਲੀਫ਼ ਦਿੰਦੀ ਸੀ। ਪ੍ਰਸ਼ਨ, ਕਹਾਣੀ ਦੇ ਅੰਤ ਵਿੱਚ ਲੇਖਕ ਬਸ਼ੀਰੇ ਦੇ ਬਾਲ ਮਨ ਦੀਆਂ ਉਡਾਰੀਆਂ ਨੂੰ ਪੂਰਾ ਕਰਨ ਲਈ ਕੀ ਕਲਪਨਾ ਕਰਦਾ ਹੈ? ਉੱਤਰ, ਕਹਾਣੀ ਦੇ ਅੰਤ ਵਿੱਚ ਲੇਖਕ ਇਸ ਗੱਲ ਤੋਂ ਦੁਖੀ ਹੁੰਦਾ ਹੈ ਕਿ ਬਸ਼ੀਰੇ ਦੇ ਘਰ ਮੱਝ ਆਉਣ ਨਾਲ ਉਸ ਦਾ ਦੋਸਤ ਉਸ ਤੋਂ ਵਿਛੜ ਗਿਆ। ਬਸ਼ੀਰੇ ਦੀਆਂ ਫੁੱਟਬਾਲ ਟੀਮ ਵਿੱਚ ਆਪਣੀ ਜਗ੍ਹਾ ਬਣਾਉਣ ਦੀਆਂ, ਦੌੜਾਂ ਵਿੱਚ ਭਾਗ ਲੈਣ ਦੀਆਂ ਤੇ ਗਾਣਾ ਗਾਉਣ ਦੀਆਂ ਸੱਧਰਾਂ ਵਿੱਚ ਹੀ ਰਹਿ ਗਈਆਂ। ਲੇਖਕ ਸੋਚਦਾ ਹੈ ਕਿ ਉਹ ਹੁਣ ਸੰਘਰਸ਼ ਕਰੇਗਾ ਤੇ ਬਸ਼ੀਰੇ ਬਾਰੇ ਲਿਖੇਗਾ। ਉਹ ਆਪਣੇ ਲੇਖਾਂ ਰਾਹੀਂ ਬਸ਼ੀਰੇ ਲਈ ਸੰਘਰਸ਼ ਕਰੇਗਾ, ਜਿਸ ਰਾਹੀਂ ਕੋਈ ਵੀ ਬਸ਼ੀਰਾ ਦੁੱਧ ਤੋਂ ਬਿਨਾਂ ਨਹੀਂ ਰਹੇਗਾ। ਕੋਈ ਵੀ ਮੱਝ ਦੇ ਸੰਗਲ ਉਸ ਦੀਆਂ ਸਕੂਲ ਜਾਣ ਤੇ ਫੁੱਟਬਾਲ ਖੇਡਣ ਦੀਆਂ ਸੱਧਰਾਂ ਨੂੰ ਕਿੱਲੇ ਨਾਲ ਨਹੀਂ ਬੰਨ੍ਹੇਗਾ। ਇਸ ਤਰ੍ਹਾਂ ਲੇਖਕ ਬਸ਼ੀਰੇ ਰਾਹੀਂ ਗਰੀਬ ਬੱਚਿਆਂ ਦੀਆਂ ਸੱਧਰਾਂ, ਜੋ ਕਿ ਗਰੀਬੀ ਕਾਰਨ ਵਿੱਚ ਹੀ ਰਹਿ ਜਾਂਦੀਆਂ ਹਨ, ਉਹਨਾਂ ਨੂੰ ਪੂਰਾ ਕਰਨ ਬਾਰੇ ਸੋਚਦਾ ਹੈ।